ਇਹ ਪਿੱਪਲ ਵੀ ਬਿੱਲੂ ਬੁਲਟ ਦੀ ਦੁਕਾਨ ਤੋਂ ਲਿਆ ਕੇ RK Arya college ਦੀ ਗਰਾਊਂਡ 'ਚ ਲਾਇਆ ਸੀ। ਇਹ ਵੀ ਬਹੁਤ ਵਧੀਆ ਚੱਲ ਗਿਆ। ਇਹ ਟਾਹਲੀ ਵੀ ਬੰਗੀਆਂ ਇਲੈਕਸ਼ਨ ਡਿਊਟੀ ਤੋਂ ਲਿਆਂਦੀ ਸੀ, ਸਰਕਾਰ ਵੱਲੋਂ ਮਿਲੀ ਸੀ। ਇਹ ਵੀ ਬਹੁਤ ਵਧੀਆ ਚੱਲ ਗਈ ਆ। ਇਹਨੂੰ ਵੀ ਕਾਫੀ ਮਿਹਨਤ ਕਰਨੀ ਪਈ ਇੱਦਾਂ ਬੰਨ੍ਹ ਬੁੰਨ ਕੇ ਚਲਾਉਣ ਲਈ। ਵਧੀਆ ਚੱਲ ਗਈ ਆ। ਦਾ ਬੂਟਾ ਵੀ ਇਹ ਤਰਵੇਣੀ ਲਗਾਈ ਜੀ। ਨਿੰਮ ਤਾਂ ਬਹੁਤ ਵੱਡੀ ਕਾਫੀ ਹੋ ਗਈ, ਬੋਹੜ ਵੀ ਬਹੁਤ ਵਧੀਆ ਚੱਲ ਗਿਆ। ਪਿੱਪਲ ਥੋੜ੍ਹਾ ਹੌਲੀ ਚੱਲ ਰਿਹਾ। ਇਹ ਇੱਥੇ ਤਰਵੈਣੀ ਲਗਾਈ ਸੀ। ਪਿੱਪਲ ਵੀ ਚੱਲ ਗਿਆ, ਪਰ ਕਾਫੀ ਸਲੋ ਚੱਲ ਰਿਹਾ। ਨਿੰਮ ਕਾਫੀ ਵੱਡੀ ਹੋ ਗਈ, ਬੋਹੜ ਵੀ ਕਾਫੀ ਵੱਡਾ ਹੋ ਗਿਆ। ਇਹ ਸ਼ੋਕਰਾਂ ਸ਼ਮਸ਼ਾਨ ਘਾਟ 'ਚ ਲਗਾਇਆ ਜੀ। ਕਵਰਡ ਹੋਣ ਕਰਕੇ ਨਾ, ਗੇਟ ਲੱਗਣ ਕਰਕੇ ਇਹ ਬੂਟੇ ਬਚਾਅ ਹੋ ਗਏ। ਇੱਥੇ 30-40 ਕੁ ਬੂਟੇ ਆਪਾਂ ਲਾਏ ਜੀ, ਵਧੀਆ ਚੱਲ ਰਿਹਾ ਉੱਦਾਂ। ਇਹ ਨਿੰਮ ਵਧੀਆ ਚੱਲ ਰਹੀ ਆ। ਕਦਮ ਦਾ ਬੂਟਾ ਵੀ ਠੀਕ ਵਧੀਆ ਚੱਲਦਾ ਜੀ। ਇਹ ਨਿੰਮ ਵੀ ਵਧੀਆ ਚੱਲ ਗਈ। ਆਹ ਨਿੰਮ ਵੀ ਵਧੀਆ ਹੈ। ਜਾਮਣ ਦਾ ਬੂਟਾ ਵੀ ਠੀਕ ਚੱਲ ਗਿਆ, ਪਰ ਬੱਕਰੀਆਂ ਖਾ ਜਾਂਦੀਆਂ ਲੱਗਦੀਆਂ ਕੰਧ ਤੋਂ ਹੀ। ਇਹ ਜਾਮਣ ਵੀ ਵਧੀਆ ਚੱਲ ਰਹੀ, ਪਰ ਬੱਕਰੀਆਂ ਨਹੀਂ ਛੱਡਦੀਆਂ। ਇਹ ਆਮਲੇ ਦਾ ਬੂਟਾ ਵੀ ਵਧੀਆ ਚੱਲ ਗਿਆ। ਇਹ ਵੀ ਬੋਹੜ ਦਾ ਬੂਟਾ ਮਾਸਟਰ ਗੁਰਨੇਕ ਸਿੰਘ ਜੀ ਪੁੰਨੂ ਮਜਾਰਾ ਦੇ ਘਰੋਂ ਲਿਆਂਦਾ ਸੀ। ਉਹਨਾਂ ਦੇ ਫਾਦਰ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਪਾਲਿਆ ਸੀ। ਇਹ ਵੀ ਬਹੁਤ ਵਧੀਆ ਚੱਲ ਗਿਆ ਜੀ। ਇਹ ਵੀ ਗਾਰਡ ਲਾਉਣ ਕਰਕੇ ਚੱਲਿਆ। ਗਾਰਡ ਲਗਾਉਣ ਤੋਂ ਬਿਨਾਂ ਬੂਟੇ ਚੱਲਦੇ ਨਹੀਂ ਹੈ। ਬਹੁਤ ਵਧੀਆ ਚੱਲ ਗਿਆ। ਇਹ ਵੀ ਬੋਹੜ ਹੈ ਜੀ। ਇਹ ਗਾਰਡ ਢਾਹ ਵੀ ਗਿਆ ਕੋਈ, ਪਰ ਬੂਟਾ ਬਚਾਅ ਹੋ ਗਿਆ, ਚੱਲ ਰਿਹਾ ਬੂਟਾ ਵਧੀਆ। ਇਹ ਪਿੱਪਲ ਵੀ ਲਗਾਇਆ ਜੀ, ਚੱਲ ਗਿਆ। ਬੜੀ ਮਿਹਨਤ ਕਰਨੀ ਪਈ ਕਾਫੀ, 2-3 ਸਾਲ ਤੋਂ ਲਾਇਆ ਸੀ, ਚੱਲ ਗਿਆ, ਬਚਾਅ ਹੋ ਗਿਆ ਇਹਦਾ ਵੀ। ਕਾਫੀ ਵਧੀਆ ਬੂਟੇ ਹੋਰ ਵੀ ਲੱਗੇ ਹੋਏ ਆ। ਸ਼ੋਕਰਾਂ ਵਾਲੀ ਸੜਕ ਤੇ। ਟਰੀ 20-21 ਲਾਏ ਸੀ, ਬਹੁਤ ਵਧੀਆ ਚੱਲ ਗਏ ਵੀ। ਇਹ ਸੱਤ ਬੂਟੇ ਬਹੁਤ ਵਧੀਆ ਚੱਲ ਗਏ ਜੀ।
ਇਹ ਬੋਹੜ ਵੀ ਬਹੁਤ ਵਧੀਆ ਚੱਲ ਗਿਆ। ਇਹ ਸ਼ੋਕਰਾਂ ਨਹਿਰ ਦੇ ਉੱਤੇ ਲਗਾਇਆ ਸੀ। ਇਹ ਬਹੁਤ ਖਰਾਬ ਕਰਦੇ ਸੀ, ਗਾਰਡ ਵੀ ਬਣਾਇਆ ਸੀ, ਨਹਿਰ ਦੇ ਨੇੜੇ ਲਾਇਆ ਹੋਇਆ। ਇਹ ਪਿੱਪਲ ਵੀ ਲਗਾਇਆ ਸੀ, ਇਹ ਪਿੱਪਲ ਵੀ ਬਹੁਤ ਵਧੀਆ ਕਾਮਯਾਬ ਹੋ ਗਿਆ। ਇਹ ਸਿਰਫ ਗਾਰਡ ਲੱਗਣ ਕਰਕੇ ਕਾਮਯਾਬ ਬੂਟੇ ਹੁੰਦੇ ਆ। ਜੇ ਆਪਾਂ ਗਾਰਡ ਨਾ ਲਾਈਏ, ਇਹ ਵੀ ਬਿਲਕੁਲ ਨਹਿਰ ਦੇ ਕਿਨਾਰੇ ਲਾਇਆ ਸੀ, ਬਹੁਤ ਵਧੀਆ ਕਾਮਯਾਬ ਹੋ ਗਿਆ ਇਹ। ਨਹਿਰ ਦੇ ਕੰਢੇ ਆ, ਗਾਰਡ ਲਾਉਣ ਨਾਲ ਕਾਫੀ ਵਧੀਆ ਚੱਲ ਗਿਆ ਇਹ। ਇੱਕ ਬਹੁਤ ਵਧੀਆ ਤਰੀਕਾ, ਇੱਦਾਂ ਵੀ ਪਲਾਸਟਿਕ ਦੀਆਂ ਬੋਤਲਾਂ ਪਾਣੀ ਦੇਣ ਲਈ ਯੂਜ਼ ਕੀਤੀਆਂ ਜਾ ਸਕਦੀਆਂ। ਇਹ ਪਾਣੀ ਡਿੱਗੀ ਜਾਊਗਾ, ਇਹਦੇ ਡਰੋਪ ਆਪਣੇ ਹਿਸਾਬ ਨਾਲ ਹੌਲੀ ਸੈੱਟ ਕਰ ਸਕਦੇ ਹਾਂ। ਇੱਕ ਬੂਟਾ ਹੋਰ, ਇਹਦੇ ਡਰੋਪ ਇੱਦਾਂ ਹੌਲੀ ਸੈੱਟ ਕਰ ਸਕਦੇ ਹਾਂ ਤੁਸੀਂ। ਡਰੋਪ ਡਰੋਪ ਦੇਈ ਜਾਓ। ਸਾਥੀਓ, ਬੂਟਿਆਂ ਨੂੰ ਪਾਣੀ ਦੇਣ ਦਾ ਇੱਕ ਇਹ ਵੀ ਬਹੁਤ ਵਧੀਆ, ਗਰਮੀਆਂ ਦੇ ਵਿੱਚ ਇੱਦਾਂ ਬੂਟਿਆਂ ਨੂੰ ਪਾਣੀ ਦਿੱਤਾ ਜਾ ਸਕਦਾ। ਇਹ ਡਰੋਪ ਡਰੋਪ ਡਿੱਗੀ ਜਾਵੇ, ਇੱਦਾਂ ਰੱਖ ਸਕਦੇ ਤੁਸੀਂ। ਇੱਦਾਂ ਬੂਟਾ ਹਰਾ ਰਹਿ ਸਕਦਾ। ਇੱਦਾਂ ਡਰੋਪ ਡਰੋਪ ਪਾਣੀ ਡਿੱਗਦਾ ਰਹੂਗਾ। ਇਹ ਵੀ ਇੱਕ ਬਹੁਤ ਵਧੀਆ ਤਕਨੀਕ ਹੈ।
ਗਿਆ।